ਪਿਆਰੇ, ਗੁਰੂ ਕੇ ਪਿਆਰ ਵਿੱਚ ਜੀਣ ਵਾਲੇ ਗੁਰਸਿੱਖਾਂ ਨੇ ਗੁਰਧਾਮਾਂ ਦੀ ਆਜ਼ਾਦੀ ਲਈ ਸੱਚ ਤੇ ਪਹਿਰਾ ਦਿੰਦਿਆਂ ਹੋਇਆਂ ਗੁਰੂ ਦੇ ਹੁਕਮ ਵਿੱਚ ਰਹਿ ਕੇ ਬੜੀ ਆਪਣੇ ਹਿਰਦੇ ਦੀ ਭਾਵਨਾ ਦੇ ਨਾਲ ਔਰ ਸ਼ਾਂਤਮਈ ਢੰਗ ਦੇ ਨਾਲ ਜੂਝਦਿਆਂ ਹੋਇਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ, ਜਿਨ੍ਹਾਂ ਨੂੰ ਤੁਸੀਂ ਰੋਜ਼ ਅਰਦਾਸ ਵਿੱਚ, ਪਹਿਰੇ ਵਿੱਚ ਚੇਤਾ ਕਰਦੇ ਹੋ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਠ ਸੀਸ ਦਿੱਤੇ। ਉਸ ਪਹਿਰੇ ਵਿੱਚ ਪੜ੍ਹਦੇ ਹੋ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਦੁਨੀਆ ਦੇ ਅੰਦਰ ਵਾਹਦ ਇੱਕੋ ਹੀ ਇੱਕ ਐਸੀ ਬੜੀ ਵੱਡੀ ਮਿਸਾਲ ਹੈ। ਇਸੇ ਕਰਕੇ ਜਦੋਂ ਅੰਗਰੇਜ਼ ਕਾਬਜ ਹੋਏ ਪੰਜਾਬ ਦੀ ਧਰਤੀ ਤੇ, ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਦਸ ਸਾਲ ਬਾਅਦ ਅਠਾਰਾਂ ਸੌ ਉਨਤਾਲੀ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਹੁੰਦੀ ਹੈ। ਅਠਾਰਾਂ ਸੌ ਉਣੰਜਾ ਵਿੱਚ ਅੰਗਰੇਜ਼ ਪੰਜਾਬ ਨੂੰ ਆਪਣੇ ਰਾਜ ਵਿੱਚ ਸ਼ਾਮਲ ਕਰਦੇ ਨੇ। ਇਸ ਤੋਂ ਪਹਿਲਾਂ ਪੰਜਾਬ ਇੱਕੋ ਹੀ ਇੱਕ ਰਾਜ ਸੀ ਇਸ ਮੁਲਕ ਦਾ ਜਿਹੜਾ ਆਜ਼ਾਦ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਬੜੇ ਵਿਉਂਤਬੱਧੀ ਢੰਗ ਦੇ ਨਾਲ ਪੰਜਾਬ ਦੇ ਅੰਦਰੋਂ, ਪੰਜਾਬ ਦੇ ਲੋਕਾਂ ਦੇ ਅੰਦਰੋਂ ਕਿਵੇਂ ਸਹਿਜੇ ਸਹਿਜੇ ਗੁਰਮੁਖੀ ਤੋਂ ਦੂਰ ਕੀਤਾ ਗਿਆ, ਗੁਰਦੁਆਰਿਆਂ ਤੋਂ ਦੂਰ ਕੀਤਾ ਗਿਆ। ਇਹ ਇੱਕ ਬੜੀ ਵੱਡੀ ਸਾਜ਼ਿਸ਼ ਤੇ ਚਾਲ ਸੀ ਅੰਗਰੇਜ਼ਾਂ ਦੀ, ਕਿਉਂਕਿ ਉਹ ਸਮਝ ਗਏ ਸਨ ਕਿ ਸਿੱਖਾਂ ਦੇ ਜਿਹੜੇ ਗੁਰਦੁਆਰੇ ਨੇ ਇਹ ਆ ਸਟੇਟ ਵਿਦ ਇਨ ਸਟੇਟ ਨੇ, ਭਾਵ ਇੱਕ ਰਾਜ ਦੇ ਅੰਦਰ ਰਾਜ ਨੇ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਖੜੇ ਹੋ ਕੇ ਇਹ ਬਚਨ ਪੜ੍ਹਦੇ ਹੋ ਨਾ, ਰਾਜ ਕਰੇਗਾ ਖਾਲਸਾ, ਆਕੀ ਰਹੈ ਨਾ ਕੋਏ, ਤੇ ਧਿਆਨ ਦੇਣਾ, ਜਿਨ੍ਹਾਂ ਜਿਨ੍ਹਾਂ ਦੀ ਗੁਰੂ ਘਰ ਨਾਲ ਵਿਰੋਧਤਾ ਹੈ, ਮੈਂ ਹਰ ਬੰਦੇ ਦੀ ਗੱਲ ਨਹੀਂ ਕਰ ਰਿਹਾ, ਜਿਹੜੇ ਜਿਹੜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਵਿਚਾਰਧਾਰਾ ਤੇ ਸੋਚ ਤੋਂ ਬਾਗੀ ਨੇ, ਉਹਨਾਂ ਨੂੰ ਇਹ ਬਚਨ ਅੰਦਰੋਂ ਧੁਰ ਅੰਦਰੋਂ ਇੰਨੇ ਕੁ ਖਰਦੇ ਨੇ। ਤੇ ਇਹੀ ਕਾਰਨ ਸੀ ਅੰਗਰੇਜ਼ਾਂ ਨੇ ਸਭ ਤੋਂ ਪਹਿਲਾਂ ਕੰਮ ਇਹ ਕੀਤਾ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਪੂਰੇ ਐਜੂਕੇਸ਼ਨ ਸਿਸਟਮ ਨੂੰ ਬਦਲਿਆ। ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਦੇ ਅੰਦਰ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਸਿੱਖ ਜਿਹੜੇ ਸਨ ਉਹ ਐਜੂਕੇਟਿਡ ਸਨ, ਪੜ੍ਹੇ ਲਿਖੇ ਸਨ। ਸਭ ਤੋਂ ਪਹਿਲਾਂ ਉਹਨਾਂ ਨੇ ਪੰਜਾਬ ਦਾ ਜਿਹੜਾ ਐਜੂਕੇਸ਼ਨ ਸਿਸਟਮ ਸੀ ਉਹਨੂੰ ਬਦਲਿਆ। ਉਹਨੂੰ ਬਦਲਣ ਤੋਂ ਬਾਅਦ ਉਹਨਾਂ ਨੇ ਗੁਰਦੁਆਰਿਆਂ ਦੇ ਅੰਦਰ ਆਪਣੇ ਟਾਊਟ, ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਵੀ ਆਪਣੇ ਹੀ ਲੋਕ, ਉਹਨਾਂ ਨੂੰ ਮਸੰਦਾਂ ਦੇ ਰੂਪ ਵਿੱਚ ਗੁਰਦੁਆਰਿਆਂ ਦੇ ਅੰਦਰ ਕਾਬਜ਼ ਕੀਤਾ। ਉਹਨਾਂ ਨੂੰ ਖੁੱਲੀਆਂ ਛੁੱਟੀਆਂ ਦੇ ਦਿੱਤੀਆਂ ਵੀ ਗੁਰਦੁਆਰੇ ਤੁਹਾਡੀ ਜਗੀਰ ਨੇ, ਤੁਹਾਡੀ ਮਲਕੀਅਤ ਨੇ, ਤੁਸੀਂ ਗੁਰਦੁਆਰਿਆਂ ਦੇ ਅੰਦਰ ਜੋ ਮਰਜ਼ੀ ਕਰ ਸਕਦੇ ਹੋ। ਇਹ ਬੜੀਆਂ ਵੱਡੀਆਂ ਉਦਾਹਰਨਾਂ ਨੇ ਕਿ ਕਿਵੇਂ ਜਦੋਂ ਅਸੀਂ ਸਾਕਾ ਨਨਕਾਣਾ ਸਾਹਿਬ ਨੂੰ ਚੇਤੇ ਕਰਨੇ ਆ, ਮਹੰਤ ਨਰੈਣ ਦਾਸ ਵਰਗਿਆਂ ਨੂੰ, ਕਿਤਨੇ ਹੀ ਸਨ ਐਸੇ ਜਿਨ੍ਹਾਂ ਨੇ ਆਪਣੀਆਂ ਮਨ ਮਰਜ਼ੀਆਂ ਗੁਰਦੁਆਰਿਆਂ ਦੇ ਅੰਦਰ ਕੀਤੀਆਂ, ਗੁੰਡੇ ਗੁਰਦੁਆਰਿਆਂ ਵਿੱਚ ਪਾਲੇ, ਉਹਨਾਂ ਤੋਂ ਮਨ ਮਰਜ਼ੀਆਂ ਦੇ ਕਰਮ ਕਰਾਂਦੇ ਸਨ। ਜ਼ਗੀਰਾਂ ਗੁਰਦੁਆਰਿਆਂ ਦੀਆਂ ਮਹਾਰਾਜਾ ਰਣਜੀਤ ਸਿੰਘ ਨੇ ਨਾ ਗੁਰਦੁਆਰਿਆਂ ਦੇ ਨਾਮ ਤੇ ਬੜੀਆਂ ਜਗੀਰਾਂ ਲਾਈਆਂ, ਜ਼ਮੀਨਾਂ ਗੁਰਦੁਆਰਿਆਂ ਦੇ ਨਾਮ ਤੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਬੜਾ ਵੱਡਾ ਕਾਰਜ ਕੀਤਾ ਸੀ। ਉਹਦਾ ਮੁੱਖ ਕਾਰਨ ਇਹ ਸੀ ਕਿ ਗੁਰਦੁਆਰਿਆਂ ਦੇ ਅੰਦਰ ਸੰਗਤ ਆਉਂਦੀ ਏ, ਸੰਗਤ ਦੀ ਮਾਇਆ ਨਾਲ ਗੁਰੂ ਘਰ ਚੱਲਦੇ ਨੇ, ਇੱਥੇ ਲੰਗਰ ਦਾ ਪ੍ਰਬੰਧ ਹੁੰਦਾ ਹੈ, ਹੋਰ ਕਾਰਜ ਕਿਸੇ ਤਰ੍ਹਾਂ ਦੀ ਆਉਣ ਵਾਲੇ ਸਮੇਂ ਵਿੱਚ ਗੁਰਦੁਆਰਿਆਂ ਦੇ ਅੰਦਰ ਕੋਈ ਕਮੀ ਨਾ ਆਵੇ। ਅਨੇਕਾਂ ਜਗੀਰਾਂ ਜ਼ਮੀਨਾਂ ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰਿਆਂ ਦੇ ਨਾਮ ਲਾਈਆਂ। ਮਹੰਤ ਜਿਹੜੇ ਸਨ ਉਹ ਐਸ਼ਾਂ ਕਰਨ ਲੱਗੇ ਗੁਰਦੁਆਰਿਆਂ ਦੇ ਅੰਦਰ ਬੈਠ ਕੇ, ਉਹ ਸਾਰੀ ਮਾਇਆ ਔਰ ਜਗੀਰਾਂ ਦੇ ਬਲ ਤੇ। ਉੱਨੀ ਸੌ ਇੱਕੀ ਨੂੰ, ਵੀਹ ਫਰਵਰੀ ਉੱਨੀ ਸੌ ਇੱਕੀ ਨੂੰ ਸਾਕਾ ਨਨਕਾਣਾ ਸਾਹਿਬ ਵਾਪਰਦਾ ਹੈ। ਆਪਾਂ ਸਭ ਜਾਣਦੇ ਹਾਂ ਵੀ ਕਿਵੇਂ ਭਾਈ ਲਛਮਣ ਦਾਸ ਜੀ ਧਾਰੋਵਾਲ, ਭਾਈ ਬੂਟਾ ਸਿੰਘ ਜੀ ਲੈਲਪੁਰੀਆ, ਅਨੇਕਾਂ ਗੁਰੂ ਕੇ ਪਿਆਰ ਵਾਲਿਆਂ ਨੇ ਕਿਵੇਂ ਉਸ ਗੁਰੂ ਧਾਮ ਨੂੰ ਆਪਣੀਆਂ ਸ਼ਹਾਦਤਾਂ ਦੇ ਕੇ ਆਜ਼ਾਦ ਕਰਾਇਆ।
ਉੱਨੀ ਸੌ ਵੀਹ ਤੋਂ ਲੈ ਕੇ ਤੇ ਉੱਨੀ ਸੌ ਪੱਚੀ ਦੇ ਦਰਮਿਆਨ ਇਹ ਪੰਜ ਕੁ ਸਾਲ ਬੜੇ ਸਾਕੇ ਵਾਪਰੇ ਨੇ। ਮੋਰਚਾ ਲੱਗਾ ਗੁਰੂ ਕੇ ਬਾਗ ਦਾ, ਗੰਗਸਰ ਜੈਤੋ ਦਾ ਮੋਰਚਾ ਲੱਗਾ ਇਸੇ ਸਮੇਂ ਦੌਰਾਨ। ਭਾਵ ਇਹ ਇੱਕ ਮੁਹਿੰਮ ਚੱਲੀ ਸੀ ਗੁਰਦੁਆਰਿਆਂ ਨੂੰ ਮਹੰਤਾਂ ਤੋਂ ਆਜ਼ਾਦ ਕਰਾਉਣ ਦੇ ਲਈ। ਜਦੋਂ ਮੋਰਚਾ ਗੁਰੂ ਕਾ ਬਾਗ ਆਰੰਭ ਹੋਇਆ ਉੱਨੀ ਸੌ ਇੱਕੀ ਨੂੰ ਮਹੰਤ ਨਰੈਣ ਦਾਸ ਦੇ ਕਾਰਵਾਈ ਤੋਂ ਬਾਅਦ ਮੋਰਚਾ ਗੁਰੂ ਕਾ ਬਾਗ, ਗੁਰੂ ਕਾ ਬਾਗ ਅੰਮ੍ਰਿਤਸਰ ਦੇ ਵਿਖੇ, ਇਸ ਜਗ੍ਹਾ ਤੇ ਮਹੰਤ ਜਿਹੜਾ ਸੀ ਉਹ ਕਾਬਜ ਸੀ। ਸਤਿਗੁਰ ਕੇ ਪਿਆਰ ਵਾਲੇ ਗੁਰਸਿੱਖ ਜਿਹੜੇ ਨੇ, ਕਿੱਥੋਂ ਮੁੱਢ ਬੱਝਾ ਇਹਦਾ? ਇਹ ਜਿਹੜਾ ਤੁਸੀਂ saka panja sahib ਅੱਜ ਦੇ ਦਿਨ ਜਿਨ੍ਹਾਂ ਗੁਰਸਿੱਖਾਂ ਨੂੰ, ਜਿਨ੍ਹਾਂ ਦੀ ਸ਼ਹਾਦਤ ਨੂੰ ਚੇਤੇ ਕਰ ਰਹੇ ਹੋ, ਇਸ ਸਾਕੇ ਦਾ ਮੁੱਢ ਕਿਵੇਂ ਬੱਝਾ? ਜਦੋਂ ਮੋਰਚਾ ਗੁਰੂ ਕਾ ਬਾਗ ਦਾ ਮੋਰਚਾ ਲੱਗਾ, ਸਿੰਘ ਜਿਹੜੇ ਨੇ, ਅਸਲ ਵਿੱਚ ਇਹ ਬਾਗ ਸੀ ਸਾਰਾ, ਗੁਰਦੁਆਰਾ ਸੀ, ਗੁਰਦੁਆਰੇ ਦੇ ਨਾਲ ਇੱਕ ਬੜੀ ਵੱਡੀ ਜ਼ਮੀਨ ਲੱਗਦੀ ਸੀ ਜਿਹਦੇ ਵਿੱਚ ਇੱਕ ਜੰਗਲ ਦੀ ਨਿਆਈ ਅਨੇਕਾਂ ਰੁੱਖ ਸਨ, ਉਹਨੂੰ ਕਹਿੰਦੇ ਸਨ ਗੁਰੂ ਕਾ ਬਾਗ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੋਂ ਬਾਅਦ ਮੇਰੇ ਸਤਿਗੁਰਾਂ ਨੇ ਇਹ ਇਹ ਕਾਰਜ, ਇਹ ਬਾਗ ਲਵਾਇਆ ਸੀ ਆਪਣੇ ਸਮੇਂ ਦੇ ਅੰਦਰ। ਸਮਾਂ ਪਾ ਕੇ ਸਤਿਗੁਰਾਂ ਦੇ ਪਿਆਰ ਵਾਲਿਆਂ ਨੇ ਗੁਰੂ ਪਾਤਸ਼ਾਹ ਜੀ ਦੇ ਸਮੇਂ ਤੋਂ ਬਾਅਦ ਕਿਵੇਂ ਇਹਨਾਂ ਦੀ ਸੰਭਾਲ ਕੀਤੀ। ਸਿੱਖ ਗਏ ਇਸ ਬਾਗ ਬਗੀਚੇ ਦੇ ਅੰਦਰ, ਬਾਗ ਦੇ ਅੰਦਰ ਲੱਕੜਾਂ ਲੈਣ ਦੇ ਲਈ। ਪੰਜ ਸਿੰਘ ਗਏ। ਮਹੰਤ ਜਿਹੜਾ ਸੀ ਉਹ ਪਹਿਲਾਂ ਹੀ ਇਸ ਉਡੀਕ ਵਿੱਚ ਸੀ ਵੀ ਕਿਸੇ ਤਰੀਕੇ ਨਾਲ ਮੈਂ ਸਿੱਖਾਂ ਦੇ ਨਾਲ ਉਲਝਾਂ ਤੇ ਇਹਨਾਂ ਨੂੰ ਸਰਕਾਰ ਦੀ ਨਿਗਾਹ ਦੇ ਵਿੱਚ ਲਿਆਵਾਂ, ਕਿਉਂਕਿ ਗੁਰਸਿੱਖ ਚਾਹੁੰਦੇ ਸਨ ਕਿ ਇਹ ਗੁਰੂ ਘਰ ਦਾ ਪ੍ਰਬੰਧ ਸਾਡੇ ਹੱਥ ਵਿੱਚ ਆਵੇ। ਇਸ ਤੋਂ ਪਹਿਲਾਂ ਤਰਨ ਤਾਰਨ ਗੁਰਦੁਆਰਾ ਸਾਹਿਬ ਜੀ ਦਾ ਪ੍ਰਬੰਧ, ਅੰਮ੍ਰਿਤਸਰ ਅਕਾਲ ਤਖਤ ਸ੍ਰੀ ਹਰਮੰਦਰ ਸਾਹਿਬ ਜੀ ਦਾ ਪ੍ਰਬੰਧ, ਨਨਕਾਣਾ ਸਾਹਿਬ ਜੀ ਦਾ ਪ੍ਰਬੰਧ, ਇਹ ਆਪਣੇ ਹੱਥ ਵਿੱਚ ਸਿੱਖਾਂ ਨੇ ਬੜੇ ਲੜਾਈਆਂ ਲੜ ਕੇ, ਜੂਝ ਕੇ ਪ੍ਰਾਪਤ ਕੀਤੇ ਸਨ। ਹੁਣ ਮਹੰਤਾਂ ਨੂੰ ਵੀ ਪਤਾ ਸੀ ਵੀ ਇੱਕ ਸੰਘਰਸ਼ ਚੱਲਿਆ ਹੈ ਤੇ ਉਸ ਸੰਘਰਸ਼ ਦੇ ਅੰਦਰ ਆਉਣ ਵਾਲੇ ਸਮੇਂ ਦੇ ਅੰਦਰ ਇਹ ਵੀ ਹੋਏਗਾ ਵੀ ਇਹ ਅਸਥਾਨ ਮੇਰੇ ਕੋਲੋਂ ਵੀ ਖੋਹ ਲਿਆ ਜਾਏਗਾ। ਪੰਜ ਸਿੰਘ ਗਏ, ਉਹਨਾਂ ਨੇ ਲੱਕੜਾਂ ਵੱਢੀਆਂ। ਗੁਰੂ ਘਰ ਸੀ, ਗੁਰੂ ਦੀ ਜ਼ਮੀਨ ਸੀ, ਗੁਰੂ ਦਾ ਬਾਗ ਸੀ। ਉਹਨਾਂ ਨੇ ਲੰਗਰ ਦੇ ਲਈ ਲੱਕੜਾਂ ਵੱਢੀਆਂ ਤੇ ਲੱਕੜਾਂ ਵੱਢ ਕੇ ਵਾਪਸ ਜਾਣ ਲੱਗੇ ਤੇ ਮਹੰਤ ਨੇ ਅੰਗਰੇਜ਼ ਹਕੂਮਤ ਨੂੰ ਸ਼ਿਕਾਇਤ ਕੀਤੀ। ਕੁਝ ਪੁਲਿਸ ਵਾਲੇ ਆਏ, ਉਹਨਾਂ ਆ ਕੇ ਇਹਨਾਂ ਪੰਜਾਂ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ।
ਇਹਨਾਂ ਨੂੰ ਪੰਜਾਹ ਰੁਪਏ ਦਾ ਜੁਰਮਾਨਾ ਤੇ ਛੇ ਮਹੀਨੇ ਦੀ ਕੈਦ ਲਾ ਦਿੱਤੀ ਗਈ। ਇਹ ਪਤਾ ਜਦੋਂ ਹੋਰ ਸਿੰਘਾਂ ਨੂੰ ਲੱਗਾ ਤੇ ਉਹਨਾਂ ਨੇ ਫਿਰ ਇਸ ਰੋਸ਼ ਦੇ ਵਿੱਚ ਨਾ ਪੰਜ ਪੰਜ ਸਿੰਘਾਂ ਦੇ ਜਥੇ ਲਿਜਾਣੇ ਸ਼ੁਰੂ ਕੀਤੇ। ਪੰਜ ਸਿੰਘਾਂ ਦਾ ਜਥਾ ਤਿਆਰ ਹੁੰਦਾ ਸੀ, ਪਰ ਉਹਦੇ ਵਿੱਚ ਇਹਨਾਂ ਨੇ ਇੱਕ ਪਰਪੱਕਤਾ ਗੁਰੂ ਦੇ ਚਰਨਾਂ ਵਿੱਚ ਅਰਦਾਸਾਂ ਕਰਕੇ ਕੀਤੀ ਵੀ ਕੋਈ ਸਿੰਘ ਜਿਹੜਾ ਵੀ ਜਾਏਗਾ ਗੁਰੂ ਘਰ ਦੇ ਅੰਦਰ, ਉਹ ਇਸ ਦੇ ਰੋਸ਼ ਵਜੋਂ ਜਾ ਰਿਹਾ ਤੇ ਉੱਥੇ ਜਾ ਕੇ ਕੋਈ ਹੱਥ ਨਹੀਂ ਚੁੱਕੇਗਾ, ਹਿੰਸਾ ਨਹੀਂ ਕਰੇਗਾ ਕੋਈ। ਇਹ ਸਾਰਾ ਜਿਹੜਾ ਸਿਸਟਮ ਹੈ ਉਸ ਸਮੇਂ ਦੇ ਅੰਦਰ, ਇਹ ਜਿਹੜਾ ਮੋਰਚਾ ਲੱਗਾ ਜਿਹਦੇ ਅੰਦਰ ਸਿੰਘ ਜਾਣ ਲੱਗੇ ਇਸ ਰੋਸ਼ ਵਜੋਂ, ਉਹਦੇ ਅੰਦਰ ਅਹਿੰਸਕ ਤੌਰ ਤੇ ਸਾਰੀ ਕਾਰਵਾਈ ਕੀਤੀ ਜਾਏਗੀ। ਗੁਰੂ ਕੇ ਸਿੱਖਾਂ ਨੇ ਪੰਜ ਪੰਜ ਦੇ ਜਥੇ ਬਣਾ ਕੇ ਜਾਣੇ ਸ਼ੁਰੂ ਕੀਤੇ। ਜਿਹੜੇ ਜਥੇ ਜਾਂਦੇ ਉਹਨਾਂ ਨੂੰ ਪਹਿਲਾਂ ਮਾਰਿਆ ਤੇ ਕੁੱਟਿਆ ਜਾਂਦਾ ਅੰਗਰੇਜ਼ ਹਕੂਮਤ ਵੱਲੋਂ, ਫਿਰ ਉਹਨਾਂ ਨੂੰ ਕੈਦ ਕਰ ਲਿਆ ਜਾਂਦਾ। ਦੇਖਦਿਆਂ ਦੇਖਦਿਆਂ ਕਿੰਨੇ ਦਿਨ ਲੰਘ ਗਏ। ਰੋਜ਼ ਦੇ ਇਹ ਪੰਜ ਸਿੰਘ ਜਾਂਦੇ ਸਨ ਰੋਜ਼ਾਨਾ ਦੇ, ਔਰ ਦੇਖਦਿਆਂ ਦੇਖਦਿਆਂ ਅੰਮ੍ਰਿਤਸਰ ਦੀਆਂ ਜੇਲ੍ਹਾਂ ਉਹਨਾਂ ਨਾਲ ਭਰ ਗਈਆਂ। ਹੁਣ ਅੰਗਰੇਜ਼ ਹਕੂਮਤ ਨੇ ਕੀ ਕੀਤਾ, ਜਿਹੜੀਆਂ ਜੇਲ੍ਹਾਂ ਭਰ ਗਈਆਂ ਸਨ ਇਹਨਾਂ ਵਿੱਚੋਂ ਸਿੱਖਾਂ ਨੂੰ ਵੱਖ-ਵੱਖ ਥਾਵਾਂ ਤੇ ਸ਼ਿਫਟ ਕੀਤਾ ਜਾਣਾ ਸੀ। ਹੁਣ ਉਹਨਾਂ ਦੇ ਵਿੱਚੋਂ ਕੁਝ ਸਿੰਘ ਐਸੇ ਸਨ ਜਿਹੜੇ ਉਸ ਵੇਲੇ ਦੇ ਸਾਬਕਾ ਫੌਜੀ ਵੀ ਸਨ। ਇਤਿਹਾਸ ਲਿਖਦਾ ਵੀ ਇਹਨਾਂ ਸਿੰਘਾਂ ਨੂੰ ਟ੍ਰੇਨ ਦੇ ਅੰਦਰ, ਰੇਲ ਦੇ ਅੰਦਰ ਬਿਠਾਇਆ ਜਾਂਦਾ ਤੇ ਪਾਕਿਸਤਾਨ ਦੇ ਅੰਦਰ ਵੱਖ-ਵੱਖ ਥਾਵਾਂ ਤੇ ਜਿਹੜੀਆਂ ਜੇਲ੍ਹਾਂ ਬਣਾਈਆਂ ਗਈਆਂ ਸਨ ਉਹਨਾਂ ਜੇਲ੍ਹਾਂ ਵਿੱਚ ਲਿਜਾਇਆ ਜਾਂਦਾ। ਪਾਕਿਸਤਾਨ ਦੀ ਧਰਤੀ ਤੇ ਜਿਹੜਾ ਹਸਨ ਅਬਦਾਲ ਹੈ, ਜਿਹਨੂੰ ਅਸੀਂ ਅੱਜ saka panja sahib ਗੁਰਦੁਆਰਾ panja sahib ਕਹਿੰਦੇ ਹਾਂ, ਸਥਾਨ ਹੈ ਜਿਹੜਾ, ਇਸ ਸਥਾਨ ਤੇ ਗੁਰੂ ਕੇ ਦੋ ਬੜੇ ਪਿਆਰੇ ਸਿੱਖ ਭਰਾਵਾਂ ਵਰਗਾ ਇਹਨਾਂ ਦਾ ਪਿਆਰ ਹੈ। ਇੱਕ ਸੀ ਭਾਈ ਪ੍ਰਤਾਪ ਸਿੰਘ ਜੀ, ਦੂਜੇ ਸਨ ਭਾਈ ਕਰਮ ਸਿੰਘ ਜੀ, ਜਿਹੜੇ ਇਸ ਸਮੁੱਚੀ ਮੁਹਿੰਮ ਦੇ ਆਗੂ ਸਨ। ਭਾਈ ਪ੍ਰਤਾਪ ਸਿੰਘ ਜੀ ਦਾ ਜੀਵਨ ਇੱਕ ਕਿਤਾਬ ਹੈ ਸਾਡੇ ਸ਼ਹੀਦ ਗਿਆਨੀ ਭਜਨ ਸਿੰਘ ਜੀ ਦੀ ਲਿਖੀ ਹੋਈ ਹੈ। ਉਹਨਾਂ ਨੇ ਸਾਡੇ ਉਹਨਾਂ ਗੁਰਸਿੱਖਾਂ ਦਾ, ਸ਼ਹੀਦਾਂ ਦਾ ਜ਼ਿਕਰ ਕੀਤਾ ਇਸ ਕਿਤਾਬ ਦੇ ਅੰਦਰ। ਹਰ ਇੱਕ ਸਿੱਖ ਦੇ ਤਕਰੀਬਨ ਮੇਰੇ ਖਿਆਲ ਵਿੱਚ ਉਹਨੇ ਸੌ ਦੇ ਕਰੀਬ ਸ਼ਾਹ ਸਿੱਖਾਂ ਦਾ ਜ਼ਿਕਰ ਕੀਤਾ ਉਸ ਕਿਤਾਬ ਵਿੱਚ। ਉਹਦੇ ਵਿੱਚ ਉਹਨਾਂ ਨੇ ਭਾਈ ਪ੍ਰਤਾਪ ਸਿੰਘ ਜੀ ਦਾ ਜੀਵਨ ਲਿਖਿਆ। ਮੈਂ ਥੋੜ੍ਹੀ ਜਿਹੀ ਬੇਨਤੀ ਕਰਦਾ ਜਾਵਾਂ, ਇਹ ਇੰਨਾ ਪਿਆਰ ਵਾਲਾ ਸਿੱਖ ਸੀ। ਸਾਧ ਸੰਗਤ, ਅੱਜ ਦੇ ਸਮੇਂ ਨੂੰ ਜਦੋਂ ਆਪਾਂ ਸਭ ਵੇਖਦੇ ਹਾਂ ਨਾ, ਦੇਖੋ ਅਸੀਂ ਸਭ ਬੇਸ਼ੱਕ ਗੁਰੂ ਘਰ ਵਿੱਚ ਆਉਂਦੇ ਹਾਂ, ਪਰ ਜੇ ਸੱਚ ਵਿੱਚ ਕੋਈ ਐਸਾ ਸਮਾਂ ਬਣੇ ਤੇ ਅਸੀਂ ਆਪਣੇ ਅੰਦਰ ਦੀ ਪੜਚੋਲ ਕਰਕੇ ਵੇਖੀਏ ਵੀ ਅਸੀਂ ਕਿੰਨੇ ਕੁ ਆਂ ਜਿਹੜੇ ਆਪਣੇ ਆਪੇ ਤੋਂ ਉੱਤੇ ਉੱਠ ਕੇ ਗੁਰੂ ਵੱਲ, ਗੁਰੂ ਦੇ ਘਰ ਦੇ ਲਈ, ਗੁਰਧਾਮਾਂ ਦੇ ਲਈ ਇਸ ਢੰਗ ਦੇ ਨਾਲ ਜੂਝਣ ਦਾ ਜਜ਼ਬਾ ਰੱਖਦੇ ਹੋਵਾਂਗੇ। ਬਾਬਾ ਕਬੀਰ ਸਾਹਿਬ ਜੀ ਨੇ ਇੱਕ ਬਚਨ ਕਿਹਾ, ਕਬੀਰ ਮਰਤਾ ਮਰਤਾ ਜਗ ਮੁਆ, ਮਰ ਪੇ ਨਾ ਜਾਣੇ ਕੋਏ, ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਕੋਈ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਮਰਦੇ ਬੜੇ ਨੇ, ਪਰ ਸੱਚ ਇਹ ਹੈ ਵੀ ਮੇਰੇ ਮਨ ਵਿੱਚ ਵੀ ਚਾਅ ਹੈ ਵੀ ਮੈਂ ਵੀ ਆਪਣੇ ਅੰਦਰ ਦੀ ਅਪਣਤ ਨੂੰ ਮਾਰ ਕੇ ਗੁਰੂ ਦੇ ਹੁਕਮ ਵਿੱਚ ਮਰਾਂ, ਗੁਰੂ ਦੇ ਹੁਕਮ ਵਿੱਚ ਚੱਲਾਂ। ਗੁਰੂ ਦੇ ਹੁਕਮ ਵਿੱਚ ਚੱਲਣਾ ਵੀ ਇੱਕ ਮੌਤ ਹੈ। ਉਹ ਮੌਤ ਹੈ ਸੰਸਾਰ ਵੱਲੋਂ, ਉਹ ਮੌਤ ਹੈ ਵਿਕਾਰਾਂ ਵੱਲੋਂ, ਉਹ ਮੌਤ ਹੈ ਮਾਇਆ ਦੀ ਅਪਣਤ ਵੱਲੋਂ। ਪਰ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਮੇਰੇ ਮਨ ਵਿੱਚ ਵੀ ਚਾਅ ਹੈ, ਪਰ ਮੈਂ ਵੀ ਚਾਹਨਾ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ, ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ। ਇਹਦੇ ਅੰਦਰ ਇੰਨਾ ਜਜ਼ਬਾ, ਇੰਨਾ ਪਿਆਰ ਸੀ। ਇਹ ਅਸਲ ਵਿੱਚ ਨਾ ਪਹਿਲਾਂ ਫੌਜ ਵਿੱਚ ਸੀ, ਅੰਗਰੇਜ਼ ਸਮੇਂ ਦੇ ਅੰਦਰ ਫੌਜ ਵਿੱਚ ਸੀ ਭਾਈ ਪ੍ਰਤਾਪ ਸਿੰਘ ਜੀ। ਇਹ ਜਦੋਂ ਅਕਾਲੀ ਮੂਵਮੈਂਟ ਚੱਲੀ ਨਾ ਸਾਕੇ ਨਨਕਾਣੇ ਸਾਹਿਬ ਦੇ ਸਮੇਂ, ਅਕਾਲੀ ਮੂਵਮੈਂਟ, ਉਸ ਮੂਵਮੈਂਟ ਦੇ ਅੰਦਰ ਕੀ ਹੋਇਆ ਸੀ, ਸਿੰਘਾਂ ਨੇ ਇੱਕ ਪ੍ਰਣ ਕੀਤਾ ਸੀ ਵੀ ਹਰ ਸਿੱਖ ਜਿਹੜਾ ਹੈ ਨਾ ਅੰਗਰੇਜ਼ ਸਰਕਾਰ ਦੇ ਲਈ ਰੋਸ਼ ਵਜੋਂ ਆਪਣੇ ਸਿਰਾਂ ਤੇ ਕਾਲੀ ਦਸਤਾਰ ਸਜਾਏਗਾ, ਕਾਲਾ ਕੱਪੜਾ ਸਿਰਾਂ ਤੇ ਬੰਨੇਗਾ, ਕਾਲੀ ਦਸਤਾਰ ਸਜਾਈ ਜਾਏਗੀ। ਇਸ ਵਜੋਂ ਭਾਈ ਪ੍ਰਤਾਪ ਸਿੰਘ ਜੀ, ਇਹਦੀ ਉਦੋਂ ਡਿਊਟੀ ਸੀ ਸ਼ਿਮਲੇ, ਇਹਨੇ ਕਾਲੀ ਦਸਤਾਰ ਬੰਨੀ ਤੇ ਆਪਣੀ ਡਿਊਟੀ ਤੇ ਗਿਆ। ਜਦੋਂ ਡਿਊਟੀ ਤੇ ਗਿਆ ਤੇ ਅੰਗਰੇਜ਼ ਅਫਸਰ ਨੇ ਆਖਿਆ ਵੀ ਕਾਲੀ ਦਸਤਾਰ ਬੰਨ੍ਹ ਕੇ ਆਇਓ, ਕਾਲੀ ਦਸਤਾਰ ਤੁਹਾਨੂੰ ਅਲਾਉਡ ਨਹੀਂ, ਕਾਲੀ ਦਸਤਾਰ ਲਾਹ ਕੇ ਆਓ ਤਾਂ ਤੁਹਾਨੂੰ ਡਿਊਟੀ ਕਰਨ ਦਿੱਤੀ ਜਾਏਗੀ। ਇਹਨੇ ਡਿਊਟੀ ਛੱਡ ਕੇ ਰਿਜ਼ਾਈਨ ਦੇ ਕੇ ਚਲਾ ਗਿਆ। ਇਹਨੇ ਮੁੜ ਕੇ ਅੰਗਰੇਜ਼ ਹਕੂਮਤ ਦੀ ਉਹ ਡਿਊਟੀ ਜਿਹੜੀ ਹੈ ਫੌਜ ਦੇ ਅੰਦਰ ਨਹੀਂ ਕੀਤੀ। ਪਰ ਇੰਨਾ ਪਿਆਰ ਵਾਲਾ ਸੀ ਵੀ ਇਹ ਆਇਆ ਅੰਮ੍ਰਿਤਸਰ ਦੀ ਧਰਤੀ ਤੇ, ਇੱਥੋਂ panja sahib ਚਲਾ ਗਿਆ। panja sahib ਗੁਰੂ ਘਰ ਦੇ ਅੰਦਰ ਖਜ਼ਾਨਚੀ ਦੀ ਸੇਵਾ ਨਿਭਾਉਂਦੇ ਸਨ ਭਾਈ ਪ੍ਰਤਾਪ ਸਿੰਘ ਜੀ। ਭਾਈ ਪ੍ਰਤਾਪ ਸਿੰਘ ਜੀ ਦੀ ਇਹਨਾਂ ਦਾ ਇੱਕ ਮਿੱਤਰ ਸੀ, ਜਦੋਂ ਇਹ ਸ਼ਿਮਲੇ ਦੀ ਧਰਤੀ ਤੇ ਰਹਿੰਦੇ ਸਨ, ਨੌਕਰੀ ਕਰਦੇ ਸਨ, ਉੱਥੇ ਇਹਨਾਂ ਦਾ ਇੱਕ ਬੜਾ ਪਿਆਰ ਵਾਲਾ ਮਿੱਤਰ, ਉਹਦਾ ਨਾ ਦੋ ਸਾਲ ਦਾ ਪੁੱਤਰ ਸੀ। ਉਹਦੇ ਦੋ ਸਾਲ ਦੇ ਪੁੱਤਰ ਦੀ ਮੌਤ ਹੋ ਗਈ। ਉਹਦੇ ਪੁੱਤਰ ਦੀ ਮੌਤ ਹੋਈ ਤੇ ਇਹ ਗਿਆ ਉਹਦੇ ਘਰ, ਆਪਣੀ ਘਰਵਾਲੀ, ਇਹਦੀ ਘਰਵਾਲੀ ਦਾ ਨਾਮ ਸੀ ਬੀਬੀ ਹਰਨਾਮ ਕੌਰ। ਬੀਬੀ ਹਰਨਾਮ ਕੌਰ ਜਦੋਂ ਭਾਈ ਪ੍ਰਤਾਪ ਸਿੰਘ ਜੀ ਉਸ ਸਮੇਂ ਸਾਕਾ ਪੰਜਾਬ panja sahib ਦੇ ਸਮੇਂ ਸ਼ਹੀਦ ਹੋਏ ਨਾ, ਬੀਬੀ ਹਰਨਾਮ ਕੌਰ ਜੀ ਉਸ ਵੇਲੇ ਉਹਨਾਂ ਸਿੰਘਾਂ ਦੇ ਵਿੱਚ ਮੌਜੂਦ ਸੀ। ਤਿੰਨ ਸੌ ਦੇ ਕਰੀਬ ਸਿੰਘ ਸਿੰਘਣੀਆਂ ਰੇਲ ਦੀ ਪਟੜੀ ਤੇ ਬੈਠੇ ਸਨ। ਉਹਨਾਂ ਵਿੱਚੋਂ ਬੀਬੀ ਹਰਨਾਮ ਕੌਰ ਸੀ, ਇਹਨਾਂ ਦੀ ਕੁੱਖ ਨੂੰ ਭਾਗ ਲੱਗਾ ਸੀ। ਤਿੰਨ ਮਹੀਨੇ ਦੀ ਗਰਭਵਤੀ ਸਨ ਉਦੋਂ ਬੀਬੀ ਹਰਨਾਮ ਕੌਰ ਜੀ। ਇਹਨਾਂ ਦੇ ਘਰ ਪਤੀ ਦੀ ਸ਼ਹਾਦਤ ਤੋਂ ਛੇ ਮਹੀਨੇ ਬਾਅਦ ਇਹਨਾਂ ਦੇ ਘਰ ਪੁੱਤਰ ਦਾ ਜਨਮ ਹੋਇਆ ਸੀ। ਸਤਿਗੁਰ ਨੇ ਤਰਸ ਕੀਤਾ, ਕਿਰਪਾ ਕੀਤੀ। ਹੁਣ ਇਹ ਜਦੋਂ ਆਪਣੇ ਦੋਸਤ ਦੇ ਘਰ ਗਏ ਨਾ, ਦੋ ਸਾਲ ਦਾ ਪੁੱਤਰ, ਉਹ ਇੰਨਾ ਪਿਆਰ ਵਾਲਾ ਸੀ, ਗੁਰਸਿੱਖੀ ਜੀਵਨ ਵਾਲਾ ਸੀ ਨਾ, ਉਹਨੇ ਘਰ ਵਿੱਚ ਕਿਸੇ ਨੂੰ ਰੋਣ ਨਹੀਂ ਦਿੱਤਾ। ਇਹਨੇ ਬੜੀ ਨੇੜੇ ਤੋਂ ਕੇ ਉਹਨੂੰ ਵੇਖਿਆ, ਉਹਨੇ ਘਰ ਵਿੱਚ ਕਿਸੇ ਦੇ ਅੱਖਾਂ ਚੋਂ ਹੰਝੂ ਨਹੀਂ ਆਣ ਦਿੱਤੇ। ਉਹਨੇ ਕਿਹਾ, ਖਬਰਦਾਰ ਜੇ ਘਰ ਵਿੱਚ ਕੋਈ ਰੋਇਆ ਤੇ। ਇੱਥੋਂ ਤੱਕ ਉਹਨੇ ਆਪਣੇ ਜਦੋਂ ਪੁੱਤਰ ਦਾ ਸਰੀਰ ਚੁੱਕ ਕੇ ਸੰਸਕਾਰ ਲਈ ਜਾਣ ਲੱਗਾ ਨਾ, ਉਹਨੇ ਆਪਣੇ ਗਲ ਵਿੱਚ ਢੋਲਕੀ ਪਾਈ ਤੇ ਸਤਿਗੁਰ ਦੀ ਬਾਣੀ ਪੜ੍ਹਦਾ, ਸ਼ਬਦ ਗਾਇਨ ਕਰਦਾ ਹੋਇਆ ਗਿਆ। ਇਸ ਚੀਜ਼ ਨੇ ਭਾਈ ਪ੍ਰਤਾਪ ਸਿੰਘ ਜੀ ਦੇ ਜੀਵਨ ਤੇ ਬੜਾ ਡੂੰਘਾ ਅਸਰ ਕੀਤਾ ਹੈ। ਉੱਥੇ ਚੱਲਦਿਆਂ ਨਾ ਆਪਣੀ ਘਰਵਾਲੀ ਨੂੰ ਕਹਿੰਦਾ, ਬੀਬੀ ਹਰਨਾਮ ਕੌਰ ਨੂੰ, ਬੀਬੀ ਹਰਨਾਮ ਕੌਰ ਨੂੰ ਕਹਿੰਦਾ, ਭਗਵਾਨ ਨੇ ਇੰਨਾ ਉੱਚਾ ਜੀਵਨ ਕਿਤੇ ਰੱਬ ਸਾਨੂੰ ਦੇ ਦੇ, ਸਾਡੇ ਤੇ ਤਰਸ ਕਰੇ ਵੀ ਇੰਨਾ ਉੱਚਾ ਜੀਵਨ ਕਿਤੇ ਸਾਨੂੰ ਮਿਲ ਜਾਏ। ਇਹਦੇ ਅੰਦਰ ਇਹ ਫੁਰਨਾ ਬਣਿਆ। ਉਸ ਵੇਲੇ ਆਪਣੀ ਘਰਵਾਲੀ ਨਾਲ ਇਹਨੇ ਖਿਆਲ ਸਾਂਝਾ ਕੀਤਾ। ਖੈਰ ਸਮਾਂ ਬਣਿਆ, ਇਹਨਾਂ ਦੇ ਘਰ ਵਿੱਚ ਇੱਕ ਪੁੱਤਰ ਹੋਇਆ ਵਿਆਹ ਤੋਂ ਬਾਅਦ, ਉਹਦਾ ਨਾਮ ਰੱਖਿਆ ਤਰਲੋਕ ਸਿੰਘ। ਉਹਦੀ ਉਮਰ ਢਾਈ ਸਾਲ ਦੀ ਸੀ। ਔਰ ਬੀਬੀ ਹਰਨਾਮ ਕੌਰ ਨੇ ਇੱਕ ਇੰਟਰਵਿਊ ਦਿੱਤਾ ਸੀ ਗਿਆਨੀ ਭਜਨ ਸਿੰਘ ਨੂੰ, ਜਿੰਦੇ ਵਿੱਚ ਉਹਨਾਂ ਜ਼ਿਕਰ ਕੀਤਾ ਵੀ ਢਾਈ ਸਾਲ ਦੀ ਉਮਰ ਵਿੱਚ ਇਹ ਬੱਚਾ ਨਾ ਛੋਟਾ ਜਿਹਾ ਬੜਾ ਸੋਹਣਾ ਤਬਲਾ ਵਜਾਉਂਦਾ ਸੀ। ਇਹ ਢਾਈ ਸਾਲ ਦੀ ਉਮਰ ਵਿੱਚ ਐਸਾ ਭਾਣਾ ਵਾਪਰਿਆ, ਖੇਲਦਾ ਪਿਆ ਸੀ ਬੱਚਿਆਂ ਦੇ ਨਾਲ ਤੇ ਪਾਣੀ ਦੀ ਨਾ ਦੇਗ ਰੱਖੀ ਸੀ ਪਤੀਲਾ ਉਬਲਣ ਦੇ ਲਈ, ਪਾਣੀ ਉਬਲਦਾ ਸੀ। ਇਹ ਪਤਾ ਨਹੀਂ ਕੀ ਭਾਣਾ ਵਾਪਰਿਆ ਰੱਬ ਦਾ, ਉਸ ਪਤੀਲੇ ਦੇ ਵਿੱਚ ਜਾ ਪਿਆ। ਢਾਈ ਸਾਲ ਦਾ ਸੀ, ਇਹਦੀ ਮੌਤ ਹੋ ਗਈ। ਹੁਣ ਢਾਈ ਸਾਲ ਦਾ ਪੁੱਤਰ ਜਦੋਂ ਪਤਾ ਲੱਗਾ ਭਾਈ ਪ੍ਰਤਾਪ ਸਿੰਘ ਜੀ ਨੂੰ, ਖਿਆਲ ਕਰਿਓ ਇਹਨੂੰ ਆਪਣਾ ਮਿੱਤਰ ਚੇਤੇ ਆ ਗਿਆ। ਇਹਨੇ ਤੇ ਸੁਭਾਵਕ ਹੀ ਆਪਣੀ ਘਰਵਾਲੀ ਨਾਲ ਫੁਰਨਾ ਸਾਂਝਾ ਕੀਤਾ ਸੀ, ਪਰ ਮਾਲਕ ਦਾ ਦੇਖੋ ਉਹ ਸੱਚ ਹੋ ਗਿਆ। ਢਾਈ ਸਾਲ ਦੀ ਉਮਰ ਵਿੱਚ ਆਪਣੇ ਪੁੱਤਰ ਨੂੰ ਜਦੋਂ ਲੈ ਕੇ ਜਾਣ ਲੱਗਾ ਨਾ, ਇਹਨੇ ਵੀ ਉਸੇ ਤਰ੍ਹਾਂ ਆਪਣੇ ਗਲ ਵਿੱਚ ਢੋਲਕੀ ਪਾਈ ਤੇ ਸਤਿਗੁਰ ਦੀ ਬਾਣੀ ਦੇ ਸ਼ਬਦ ਪੜ੍ਹਦਿਆਂ ਹੋਇਆਂ ਆਪਣੇ ਪੁੱਤਰ ਦਾ ਸੰਸਕਾਰ ਕਰਨ ਗਿਆ। ਇਹ ਇੰਨੀ ਕਰਨੀ ਵਾਲਾ, ਇੰਨੇ ਉੱਚੇ ਜੀਵਨ ਵਾਲਾ ਸੀ ਭਾਈ ਪ੍ਰਤਾਪ ਸਿੰਘ। ਦੂਜੇ ਪਾਸੇ ਸੀ ਭਾਈ ਕਰਮ ਸਿੰਘ, ਜਿਹੜੇ ਇਹ ਦੋ ਮੁੱਖ ਸਨ। ਭਾਈ ਕਰਮ ਸਿੰਘ ਜੀ, ਇਹਨਾਂ ਦੇ ਪਿਤਾ ਅਨੰਦਪੁਰ ਸਾਹਿਬ ਜੀ ਦੇ ਅੰਦਰ ਉਸ ਸਮੇਂ ਦੇ ਅੰਦਰ ਮਹੰਤ ਸਨ। ਜਦੋਂ ਇਹ ਸਾਕਾ ਨਨਕਾਣਾ ਵਾਪਰਿਆ ਤੇ ਇਹਨਾਂ ਦੇ ਪਿਤਾ ਨੇ ਮਹੰਤਗਿਰੀ ਛੱਡ ਦਿੱਤੀ। ਸਿੱਖਾਂ ਨੂੰ ਅਨੰਦਪੁਰ ਸਾਹਿਬ ਜੀ ਦੀਆਂ ਚਾਬੀਆਂ, ਗੁਰੂ ਘਰ ਦੀਆਂ ਚਾਬੀਆਂ ਦੇ ਕੇ ਆਪ ਪਿੱਛੇ ਹੋ ਗਏ। ਕਹਿੰਦਾ ਕਰਮ ਸਿੰਘ, ਇਹਦੇ ਤੇ ਗੁਰਬਾਣੀ ਦਾ ਬੜਾ ਪ੍ਰਭਾਵ ਸੀ, ਬੜਾ ਇਹ ਸਤਿਗੁਰ ਦੀ ਕਿਰਪਾ ਦੇ ਸਦਕਾ ਦੱਖਣ ਦੀ ਧਰਤੀ ਤੇ ਹਜ਼ੂਰ ਸਾਹਿਬ ਗਿਆ। ਉੱਥੇ ਜਦੋਂ ਇਹਨੇ ਸੀਸ ਝੁਕਾਇਆ, ਮੱਥਾ ਟੇਕਿਆ, ਅੰਮ੍ਰਿਤ ਦੀ ਦਾਤ ਲਈ। ਇਹਦਾ ਪਹਿਲਾ ਨਾਮ ਸੀ ਸੰਤ ਸਿੰਘ ਤੇ ਇਹਦਾ ਨਾਮ ਉੱਥੇ ਪੰਜਾਂ ਪਿਆਰਿਆਂ ਨੇ ਰੱਖਿਆ ਕਰਮ ਸਿੰਘ। ਇਹ ਕਰਮ ਸਿੰਘ ਫਿਰ ਪੰਜਾਬ ਆਇਆ, ਅੰਮ੍ਰਿਤਸਰ ਤੋਂ panja sahib ਗਿਆ। panja sahib ਜਾ ਕੇ ਉੱਥੇ ਇਹਦਾ ਇੰਨਾ ਪਿਆਰ ਬਣ ਗਿਆ, ਉੱਥੇ ਰਹਿਣ ਲੱਗ ਪਿਆ। ਉੱਥੇ ਫਿਰ ਇਹ ਦੋ ਸਿੱਖ ਵਸੀਲਾ ਬਣੇ ਸਨ। ਭਾਈ ਪ੍ਰਤਾਪ ਸਿੰਘ ਨੂੰ ਪਤਾ ਲੱਗਾ ਵੀ ਸਿੰਘਾਂ ਦੇ ਨਾਲ ਭਰੀ ਹੋਈ ਗੱਡੀ ਜਿਹੜੀ ਹੈ, ਉਹਦੇ ਵਿੱਚ ਕਈ ਸਿੰਘ ਨੇ ਜਿਹੜੇ ਅਟਕ ਲੈ ਕੇ ਜਾ, ਅਟਕ ਪਾਕਿਸਤਾਨ ਦੇ ਅੰਦਰ ਗੁਜਰਾਂਵਾਲਾ ਦੇ ਨੇੜੇ ਅਟਕ ਜਿਹੜਾ ਹੈ, ਉੱਥੇ ਇਹਨਾਂ ਸਿੰਘਾਂ ਨੂੰ ਸ਼ਿਫਟ ਕੀਤਾ ਜਾ ਰਿਹਾ ਹੈ। ਤੇ ਜਿਹੜੇ ਸਿੰਘ ਲਿਜਾਏ ਜਾ ਰਹੇ ਨੇ, ਇਹਨਾਂ ਵਿੱਚੋਂ ਬਹੁਤੇ ਉਹ ਨੇ ਜਿਹੜੇ ਸਾਬਕਾ ਫੌਜੀ ਨੇ। ਉਹਨਾਂ ਤੇ ਇੱਕ ਹਜ਼ਾਰ ਰੁਪਏ ਦਾ ਜੁਰਮਾਨਾ ਤੇ ਨਾਲ ਉਹਨਾਂ ਨੂੰ ਦਸ ਦਸ ਸਾਲ ਦੀ ਕੈਦ ਲਾਈ ਗਈ ਉਸ ਸਮੇਂ ਦੇ ਅੰਦਰ। ਉਸ ਵੇਲੇ ਭਾਈ ਪ੍ਰਤਾਪ ਸਿੰਘ ਜੀ ਨੇ ਭਾਈ ਕਰਮ ਸਿੰਘ ਨਾਲ ਇਹ ਗੱਲ ਸਾਂਝੀ ਕੀਤੀ ਵੀ ਕਿੰਨਾ ਚੰਗਾ ਹੋਵੇ, ਪਹਿਲਾਂ ਵੀ ਆਪਾਂ ਨੂੰ ਪਤਾ ਨਹੀਂ ਲੱਗਾ, ਵੀ ਮੈਂ ਸੁਣਿਆ ਜਿਹੜਾ ਸਟੇਸ਼ਨ ਮਾਸਟਰ ਹੈ ਉਹ ਇੱਕ ਹਿੰਦੂ ਸੀ ਤੇ ਭਾਈ ਪ੍ਰਤਾਪ ਸਿੰਘ ਜੀ ਦਾ ਬੜਾ ਗੂੜਾ ਮਿੱਤਰ ਸੀ। ਉਹਨੇ ਦੱਸਿਆ ਵੀ ਦੋ ਟ੍ਰੇਨਾਂ ਪਹਿਲੋਂ ਵੀ ਇਸ ਤਰ੍ਹਾਂ ਗਈਆਂ ਨੇ। ਭਾਈ ਪ੍ਰਤਾਪ ਸਿੰਘ ਜੀ ਕਹਿੰਦਾ ਕਿੰਨਾ ਚੰਗਾ ਹੋਵੇ, ਉਹਨਾਂ ਦੀਆਂ ਕਰਨੀਆਂ ਤੇ ਆਪਾਂ ਨਹੀਂ ਓਡੇ ਵੱਡੇ ਹੋ ਸਕਦੇ ਜਿੰਨੇ ਵੱਡੇ ਉਹ ਗੁਰੂ ਕੇ ਪਿਆਰੇ ਨੇ, ਜਿਹੜੇ ਗੁਰਧਾਮਾਂ ਦੀ ਆਜ਼ਾਦੀ ਲਈ ਇੰਨੇ ਵੱਡੇ ਤਸ਼ੱਦਦ ਸਹਿ ਕੇ ਤੇ ਗੁਰੂ ਦੇ ਪਿਆਰ ਵਿੱਚ ਆਪਣੀਆਂ ਗ੍ਰਿਫਤਾਰੀਆਂ ਦੇ ਰਹੇ ਨੇ। ਕਿੰਨਾ ਚੰਗਾ ਹੋਵੇ ਆਪਾਂ ਉਹਨਾਂ ਗੁਰੂ ਕੇ ਸਿੱਖਾਂ ਨੂੰ ਇੱਥੇ ਜਦੋਂ ਟ੍ਰੇਨ ਲੰਘੇ ਤੇ ਆਪਾਂ ਉਹਨਾਂ ਨੂੰ ਲੰਗਰ ਛਕਾਈਏ। ਭਾਈ ਕਰਮ ਸਿੰਘ ਜੀ ਨੇ ਆਖਿਆ ਤੇ ਬੜੀ ਚੰਗੀ ਗੱਲ ਹੈ। ਉਹਨਾਂ ਕੀ ਕੀਤਾ, ਸਟੇਸ਼ਨ ਮਾਸਟਰ ਨੂੰ ਜਾ ਕੇ ਪੁੱਛਿਆ, ਭਾਈ ਪ੍ਰਤਾਪ ਸਿੰਘ ਜੀ ਨੇ ਆਖਿਆ ਵੀ ਇੱਥੇ ਜਿਹੜਾ ਇਹ ਜਗ੍ਹਾ ਹੈ, ਇਸ ਜਗ੍ਹਾ ਤੇ panja sahib ਦੇ ਅੰਦਰ ਹਸਨ ਅਬਦਾਲ, ਇੱਥੇ ਟ੍ਰੇਨ ਰੁਕਣ ਦਾ ਸਾਨੂੰ ਕੋਈ ਆਰਡਰ ਨਹੀਂ, ਇੱਥੇ ਟ੍ਰੇਨ ਨਹੀਂ ਰੁਕਣੀ, ਪਿੱਛੋਂ ਹੁਕਮ ਹੈ। ਸਤਿਗੁਰ ਦੀ ਐਸੀ ਕਲਾ ਵਾਪਰੀ ਵੀ ਇਹਨਾਂ ਸਿੰਘਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਭੋਜਨ ਤਿਆਰ ਕਰਨਾ ਸ਼ੁਰੂ ਕੀਤਾ। ਉਹਨਾਂ ਨੂੰ ਪਤਾ ਲੱਗਾ ਵੀ ਅੱਠ ਸਾਢੇ ਅੱਠ ਵਜੇ ਗੱਡੀ ਪਹੁੰਚਣੀ ਹੈ। ਇਹਨਾਂ ਲੰਗਰ ਤਿਆਰ ਕਰਕੇ ਤੇ ਉਹ ਟ੍ਰੇਨ ਜਿਹੜੇ ਪਟੜੀ ਤੇ ਆਣੀ ਸੀ ਉੱਥੇ ਪਹੁੰਚ ਗਏ। ਇਹਨਾਂ ਸਟੇਸ਼ਨ ਮਾਸਟਰ ਨੂੰ ਬੜੀ ਵਾਰੀ ਆਖਿਆ ਵੀ ਤੁਸੀਂ ਕੁਝ ਕਰੋ ਵੀ ਟ੍ਰੇਨ ਇੱਥੇ ਰੁਕ ਜਾਓ। ਕਹਿੰਦਾ ਵੀ ਨਹੀਂ, ਮੇਰੇ ਹੱਥ ਵਿੱਚ ਕੁਝ ਨਹੀਂ, ਮੈਂ ਨਹੀਂ ਕੁਝ ਕਰ ਸਕਦਾ, ਇਹ ਤੇ ਉੱਪਰੋਂ ਆਰਡਰ ਨੇ, ਇੱਥੇ ਟ੍ਰੇਨ ਨਹੀਂ ਰੁਕਣੀ, ਤੁਸੀਂ ਇੱਥੋਂ ਕਿਰਪਾ ਕਰਕੇ ਰੇਲ ਦੀ ਪਟੜੀ ਤੋਂ ਪਾਸੇ ਹੋ ਜਾਓ। ਭਾਈ ਪ੍ਰਤਾਪ ਸਿੰਘ ਜੀ ਨੇ ਆਖਿਆ ਵੀ ਪਾਸੇ ਤੇ ਅਸੀਂ ਨਹੀਂ ਹੋਣਾ, ਸਾਡੇ ਤੇ ਸਤਿਗੁਰ ਦਾ ਹੁਕਮ ਹੈ। ਪਾਤਸ਼ਾਹ ਕਹਿੰਦੇ ਨੇ ਮਾਤਾ ਪ੍ਰੀਤ ਕਰੇ ਪੁੱਤ ਖਾਏ। ਮਾਂ ਮਾਂ ਦੇ ਅੰਦਰ ਪ੍ਰੀਤ ਹੈ, ਉਹ ਆਪਣੀ ਪ੍ਰੀਤ ਦੇ ਵਸ ਵਿੱਚ ਆਪਣੇ ਪੁੱਤਰ ਦੇ ਮੂੰਹ ਵਿੱਚ ਬੁਰਕੀਆਂ ਪਾਉਂਦੀ ਹੈ ਤੇ ਕਹਿੰਦੇ ਨੇ ਸੱਚ ਉਹਨੂੰ ਉਸ ਪੁੱਤਰ ਨੂੰ ਮਾਂ ਦਾ ਪਿਆਰ ਮਿਲਦਾ ਹੈ। ਕਹਿੰਦੇ ਇਸੇ ਤਰ੍ਹਾਂ ਹੀ ਗੁਰਸਿੱਖ ਪ੍ਰੀਤ, ਜਿਹੜੇ ਗੁਰਸਿੱਖ ਦੀ ਗੁਰੂ ਨਾਲ ਪ੍ਰੀਤ ਹੈ ਤੇ ਉਹ ਫਿਰ ਗੁਰਸਿੱਖ ਕੀ ਕਰਦਾ? ਗੁਰੂ ਮੁਖ ਪਾਏ। ਉਹ ਜਦੋਂ ਗੁਰਸਿੱਖ ਦੇ ਮੂੰਹ ਵਿੱਚ ਬੁਰਕੀ ਪਾਉਂਦਾ ਨਾ, ਗੁਰਸਿੱਖ ਦੇ ਲਈ ਰੋਟੀ ਦਾ ਵਸੀਲਾ ਬਣਦਾ ਹੈ ਤੇ ਉਹ ਗੁਰਸਿੱਖ ਨੂੰ ਨਹੀਂ, ਉਹ ਮੰਨ ਲਓ ਗੁਰੂ ਦੇ ਮੂੰਹ ਵਿੱਚ ਪੈਂਦਾ ਪਿਆ। ਅਸੀਂ ਤੇ ਪ੍ਰਣ ਕੀਤਾ ਵੀ ਅਸੀਂ ਤੇ ਹੁਣ ਇੱਥੋਂ ਨਹੀਂ ਹਟਣਾ। ਭਾਈ ਪ੍ਰਤਾਪ ਸਿੰਘ ਜੀ ਉਹਨਾਂ ਨੇ ਜਥਾ ਜਿਹੜਾ ਸਾਰਾ ਤਿਆਰ ਕੀਤਾ ਸੀ, ਤਿੰਨ ਸੌ ਦੇ ਕਰੀਬ, ਬੀਬੀ ਹਰਨਾਮ ਕੌਰ ਨੇ ਦੱਸਿਆ ਉਹਨਾਂ ਕਿ ਤਿੰਨ ਸੌ ਦੇ ਕਰੀਬ ਅਸੀਂ ਸਾਰੇ ਸਾਂ। ਉਹ ਆਪ ਖੁਦ ਉਸ ਪਟੜੀ ਤੇ ਬੈਠੇ ਸਨ। ਕੁਝ ਦੂਰੀ ਤੇ ਇਹਨਾਂ ਨੂੰ ਬਿਠਾ ਕੇ ਆਪ ਭਾਈ ਪ੍ਰਤਾਪ ਸਿੰਘ ਤੇ ਭਾਈ ਕਰਮ ਸਿੰਘ ਜੀ ਅੱਗੇ ਜਾ ਕੇ ਬਹਿ ਗਏ।
ਟ੍ਰੇਨ ਆਈ ਸ਼ੂਕਦੀ ਹੋਈ। ਇਹ ਅਸਲ ਵਿੱਚ ਵਾਰਤਾ ਲਿਖੀ ਕਰਤਾਰ ਸਿੰਘ ਦੁੱਗਲ ਨੇ। ਕਰਤਾਰ ਸਿੰਘ ਦੁੱਗਲ ਪੰਜਾਬੀ ਦੇ ਇੱਕ ਬੜੇ ਵੱਡੇ ਰਾਈਟਰ ਹੋਏ ਨੇ, ਬੜੀਆਂ ਕਹਾਣੀਆਂ ਲਿਖੀਆਂ ਨੇ ਉਹਨਾਂ ਨੇ। ਉਹਨਾਂ ਦੀ ਇੱਕ ਕਿਤਾਬ ਹੈ ਕਰਾਮਾਤ। ਉਸ ਕਰਾਮਾਤ ਦੇ ਅੰਦਰ ਪਹਿਲਾ ਚੈਪਟਰ ਜਿਹੜਾ ਹੈ ਨਾ, ਉਹ ਉਹ ਹੈ, ਉਹਦੇ ਅੰਦਰ ਉਹਨਾਂ ਨੇ ਜ਼ਿਕਰ ਕੀਤਾ ਹੈ ਸਾਰੇ ਬਿਰਤਾਂਤ ਦਾ। ਉਹ ਕਹਿੰਦੇ ਨੇ ਜਦੋਂ ਮੈਂ ਛੋਟਾ ਹੁੰਦਾ ਸਾਂ, ਮੈਂ ਖਿੰਨ ਮਾਤਰ ਬਾਹਰ ਨਿਕਲਿਆ ਗੱਲ ਪੂਰੀ ਕਰਨ ਲਈ। ਉਹ ਕਹਿੰਦਾ ਜਦੋਂ ਮੈਂ ਛੋਟਾ ਹੁੰਦਾ ਸਾਂ ਨਾ, ਤੇ ਮੇਰੀ ਮਾਂ ਨੇ ਮੈਨੂੰ ਕਹਾਣੀਆਂ ਸੁਣਾਉਣੀਆਂ ਵੀ ਦੇਖੋ ਕਿਵੇਂ ਗੁਰਸਿੱਖ ਗੁਰੂ ਦੇ ਹੁਕਮ ਵਿੱਚ ਜੂਝਦੇ ਲੜਦੇ ਸ਼ਹੀਦ ਹੋਏ। ਫਿਰ ਉਹਨਾਂ ਨੇ ਮੈਨੂੰ ਸੁਣਾਣਾ ਵੀ ਕਿਵੇਂ ਬਾਬਾ ਨਾਨਕ ਜੀ ਹਸਨ ਅਬਦਾਲ ਗਏ, ਵੀ ਜਦੋਂ ਗੁਰੂ ਨਾਨਕ ਸਾਹਿਬ ਜੀ ਦੀਆਂ ਸਾਖੀਆਂ ਸੁਣਾਣੀਆਂ ਵੀ ਬਾਬੇ ਭਾਈ ਮਰਦਾਨੇ ਨੇ ਆਖਿਆ ਮੈਨੂੰ ਪਾਣੀ ਦੀ ਪਿਆਸ ਲੱਗੀ ਏ, ਤੇ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਵੀ ਜਾ ਪਹਾੜੀ ਤੇ ਚੜ੍ਹ ਕੇ ਪਾਣੀ ਲੈ ਆ। ਪਹਿਲੀ ਵਾਰ ਗਏ, ਦੂਜੀ ਵਾਰ ਗਏ, ਤੀਜੀ ਵਾਰ ਗਏ, ਜਿਹੜਾ ਉੱਪਰ ਬੈਠਾ ਸੀ ਉਹਨੇ ਪਾਣੀ ਨਹੀਂ ਦਿੱਤਾ। ਜਦੋਂ ਪਾਣੀ ਨਹੀਂ ਦਿੱਤਾ ਤੇ ਭਾਈ ਮਰਦਾਨਾ ਜੀ ਥੱਲੇ ਤੀਜੀ ਵਾਰ ਜਦੋਂ ਉਤਰੇ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੂੰ ਆਖਿਆ, ਤੇ ਪਾਤਸ਼ਾਹ ਜੀ ਨੇ ਆਖਿਆ ਮਰਦਾਨਿਆਂ ਪੱਥਰ ਪਾਸੇ ਕਰ। ਪੱਥਰ ਪਾਸੇ ਕੀਤਾ ਤੇ ਪਾਣੀ ਦਾ ਜਿਹੜਾ ਉੱਪਰ ਸੋਮਾ ਸੀ ਉਹ ਥੱਲੇ ਫੁੱਟ ਆਇਆ, ਉੱਪਰ ਖਾਲੀ ਹੋ ਗਿਆ ਸਾਰਾ ਜਿਹੜਾ ਉੱਪਰ ਉਹਨੇ ਪਾਣੀ ਸੋਮਾ, ਕਿਉਂਕਿ ਜਿਹੜੇ ਪਹਾੜਾਂ ਦੇ ਵਿੱਚ ਸੋਮੇ ਫੁੱਟਦੇ ਨੇ, ਇਹ ਹੁਣ ਰੱਬੀ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਬਖਸ਼ਿਸ਼ ਸੀ। ਉਹ ਪਾਣੀ ਦਾ ਸੋਮਾ ਜਦੋਂ ਥੱਲੇ ਫੁੱਟਿਆ, ਭਾਈ ਮਰਦਾਨਾ ਨੇ ਮਰਦਾਨੇ ਨੇ ਰੱਜ ਕੇ ਪਾਣੀ ਪੀਤਾ, ਉੱਪਰੋਂ ਖਾਲੀ ਹੋ ਗਿਆ ਤੇ ਵਲੀ ਕੰਧਾਰੀ ਨੇ ਉੱਪਰੋਂ ਜਿਹੜਾ ਪੱਥਰ ਰੋਸ ਵਿੱਚ ਗੁੱਸੇ ਵਿੱਚ ਆ ਕੇ ਥੱਲੇ ਸੱਟਿਆ ਤੇ ਉਹ ਪੱਥਰ ਬਾਬੇ ਨਾਨਕ ਨੇ ਆਪਣੇ ਹੱਥ ਨਾਲ ਰੋਕਿਆ, ਜਿਹਨੂੰ panja sahib ਅੱਜ ਵੀ ਤੁਸੀਂ ਦਰਸ਼ਨ ਕਰਦੇ ਹੋ। ਕਹਿੰਦੇ ਜਦੋਂ ਮਾਂ ਨੇ ਸੁਣਾਣਾ ਤੇ ਮੈਂ ਨਾ ਮਾਂ ਦੀ ਨਾ ਗੱਲ ਨੂੰ ਅਣਗੋਲਿਆਂ ਜਿਹਾ ਕਰ ਦੇਣਾ ਤੇ ਨਾਲ ਕਹਿਣਾ ਮਾਂ ਇਹ ਵੀ ਹੋ ਸਕਦਾ ਕੋਈ ਐਡਾ ਵੱਡਾ ਪੱਥਰ ਆਪਣੇ ਹੱਥ ਨਾਲ ਰੋਕ ਦੇ। ਤੇ ਮਾਂ ਨੇ ਅੱਗੋਂ ਕਹਿਣਾ ਪੁੱਤਰ ਸਾਰੇ ਇੱਕੋ ਵਰਗੇ ਨਹੀਂ ਹੁੰਦੇ, ਬਾਬਾ ਨਾਨਕ ਇਸ ਧਰਤੀ ਤੇ ਕੁਝ ਐਸੇ ਵੀ ਆਉਂਦੇ ਨੇ ਜਿਨ੍ਹਾਂ ਦੀਆਂ ਬਾਤਾਂ, ਜਿਨ੍ਹਾਂ ਦੀਆਂ ਗੱਲਾਂ, ਜਿਨ੍ਹਾਂ ਦੇ ਕਰਮ ਸਾਡੀ ਸੁਰਤ ਤੇ ਸਾਡੀ ਸੋਚ ਤੋਂ ਬੜੇ ਬਾਹਰ ਹੁੰਦੇ ਨੇ। ਉਹਨਾਂ ਬੜੀ ਵਾਰੀ ਕਹਿਣਾ, ਪਰ ਕਹਿੰਦੇ ਮੈਂ ਮੰਨਣਾ ਨਾ। ਪਰ ਜਿੱਦਣ ਇਹ ਸਾਕਾ ਵਾਪਰਿਆ ਨਾ, ਕਹਿੰਦੇ ਜਿੱਦਣ ਇਹ ਘਟਨਾ ਵਾਪਰੀ, ਕਹਿੰਦੇ ਮੇਰੀ ਮਾਂ ਨੇ ਮੈਨੂੰ ਆ ਕੇ ਆਖਿਆ ਪੁੱਤਰ ਚੱਲ ਹਸਨ ਅਬਦਾਲ ਸਟੇਸ਼ਨ ਤੇ, ਸੁਣਿਆ ਉੱਥੇ ਕੋਈ ਬੜੀ ਵੱਡੀ ਘਟਨਾ ਵਾਪਰ ਗਈ ਹੈ, ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਡੀ ਜਿਹੜੀ ਏ ਉਹ ਸਿੰਘ ਅੱਗੇ ਆਏ ਨੇ, ਗੱਡੀ ਰੁਕੀ ਏ। ਕਹਿੰਦੇ ਮੈਂ ਮਾਂ ਨਾਲ ਗਿਆ ਵੀ ਮਾਂ ਨੇ ਨਾ ਅੱਜ ਹੁਣ ਕੀ ਕਰਨਾ ਹੈ, ਪਤਾ ਲੱਗ ਗਿਆ ਮਾਤਾ ਨੂੰ, ਇਹਨੇ ਅੱਜ ਰਾਤ ਨੂੰ ਨਾ ਤੇ ਖਾਣ ਲਈ ਘਰ ਕੁਝ ਤਿਆਰ ਕਰਨਾ ਹੈ, ਫਿਰ ਰਾਤ ਨੂੰ ਇਹਨੇ ਕਹਿਣਾ ਵੀ ਰਾਤ ਨੂੰ ਭੁੰਜੇ ਸੋਵੋ। ਇਹ ਉਦੋਂ ਜਜ਼ਬਾ ਹੁੰਦਾ ਸੀ ਸਿੱਖਾਂ ਦੇ ਅੰਦਰ, ਪਿਆਰ ਹੁੰਦਾ ਸੀ, ਇਹਨੂੰ ਪਿਆਰ ਕਹਿ ਲਓ ਇੱਕ ਤਰੀਕੇ ਦਾ ਨਾ, ਵੀ ਘਰ ਵਿੱਚ ਕੋਈ ਐਸੀ ਗੱਲ ਵਾਪਰਨੀ ਵੀ ਅੱਜ ਸਿੰਘਾਂ ਨੇ ਦਿਨ ਆਣਾ ਤੇ ਜਿਵੇਂ ਸਾਹਿਬਜ਼ਾਦਿਆਂ ਦੇ ਦਿਨ ਆਉਂਦੇ ਨੇ, ਉਹ ਭਾਵਨਾ ਹੈ ਜੀ। ਉਹਨਾਂ ਨੇ ਕਹਿਣਾ ਵੀ ਮਾਤਾ ਨੇ ਸਾਨੂੰ ਭੁੰਜੇ ਸੁਆਣਾ ਤੇ ਰਾਤ ਨੂੰ ਉਹਨਾਂ ਨੇ ਭੋਜਨ ਵੀ ਖਾਣ ਲਈ ਨਾ ਦੇਣਾ। ਇਹ ਇਹ ਘਟਨਾ ਉਹਨਾਂ ਜ਼ਿਕਰ ਕੀਤਾ। ਕਹਿੰਦੇ ਜਦੋਂ ਮੈਨੂੰ ਪਤਾ ਲੱਗਾ, ਫਿਰ ਕਹਿੰਦੇ ਅਸੀਂ ਉੱਥੇ ਜਾ ਕੇ ਨਾ ਸਾਰਾ ਕੁਝ ਆਪਣੀਆਂ ਅੱਖਾਂ ਨਾਲ ਵੇਖਿਆ। ਕਰਤਾਰ ਸਿੰਘ ਦੁੱਗਲ ਕਹਿੰਦੇ ਨੇ, ਕਹਿੰਦੇ ਨੇ ਜਦੋਂ ਅੱਖਾਂ ਨਾਲ ਵੇਖਿਆ ਨਾ, ਤੇ ਮੇਰੀ ਮਾਤਾ ਨੇ ਫਿਰ ਇਹ ਜਦੋਂ ਘਟਨਾ ਸਾਖੀ ਸੁਣਾਣੀ ਤੇ ਮੇਰੀ ਛੋਟੀ ਭੈਣ ਸੀ, ਕਹਿੰਦੇ ਮੇਰੀ ਛੋਟੀ ਭੈਣ ਨੇ ਵੀ ਮੇਰੇ ਤਰ੍ਹਾਂ ਕਹਿਣ ਲੱਗ ਜਾਣਾ, ਮਾਤਾ ਵੀ ਇਹ ਕਿਵੇਂ ਹੋ ਸਕਦਾ ਵੀ ਕੋਈ ਪੱਥਰ ਰੋਕੇ? ਤੇ ਕਹਿੰਦੇ ਮੈਂ ਜਿਹੜਾ ਪਹਿਲੋਂ ਕਹਿਣਾ ਸਾਂ ਵੀ ਨਹੀਂ ਹੋ ਸਕਦਾ ਹੈ, ਕਹਿੰਦਾ ਮੈਂ ਫਿਰ ਕਹਿਣ ਲੱਗ ਗਿਆ, ਆਪਣੀ ਭੈਣ ਨੂੰ ਝਿੜਕ ਕੇ ਕਹਿਣਾ ਸਾਂ ਵੀ ਨਹੀਂ, ਜਿਸ ਗੁਰੂ ਦੇ ਸਿੱਖ ਟ੍ਰੇਨਾਂ ਰੋਕ ਸਕਦੇ ਨੇ, ਕਿ ਗੁਰੂ ਪੱਥਰ ਨਹੀਂ ਰੋਕ ਸਕਦਾ? ਇਹ ਕਰਤਾਰ ਸਿੰਘ ਦੁੱਗਲ ਦੀ ਸ਼ਬਦਾਵਲੀ ਆ, ਉਹਨੇ ਕਰਾਮਾਤ ਵਿੱਚ ਲਿਖਿਆ। ਉੱਥੇ ਭਾਈ ਪ੍ਰਤਾਪ ਸਿੰਘ ਜੀ ਅੱਗੇ ਬੈਠੇ, ਭਾਈ ਕਰਮ ਸਿੰਘ ਜੀ ਉਹਨਾਂ ਨਾਲ, ਤੇ ਉਹਨਾਂ ਤੋਂ ਪਿੱਛੇ ਜਿਹੜੇ ਤਿੰਨ ਸੌ ਦੇ ਕਰੀਬ ਸਿੰਘ ਤੇ ਸਿੰਘਣੀਆਂ ਪਟੜੀ ਤੇ ਬਹਿ ਗਏ। ਟ੍ਰੇਨ ਸ਼ੂਕਦੀ ਆਈ ਜੀ, ਹੋਰਨ ਦਿੰਦੇ ਆਇਆ ਜਿਹੜਾ ਟ੍ਰੇਨ ਚਲਾਉਣ ਵਾਲਾ ਡਰਾਈਵਰ ਸੀ, ਪਰ ਉਹਨੂੰ ਆਰਡਰ ਸੀ ਵੀ ਇੱਥੇ ਰੁਕਣਾ ਨਹੀਂ। ਗੱਡੀ ਆ ਕੇ ਸਿੱਧੀ ਜਿਹੜਾ ਅੱਗੇ ਜੰਗਲਾ ਲੱਗਾ ਹੁੰਦਾ ਥੱਲੇ, ਉਹ ਭਾਈ ਪ੍ਰਤਾਪ ਸਿੰਘ ਜੀ ਨੂੰ ਵੱਜਾ। ਇਤਿਹਾਸ ਲਿਖਦਾ ਭਾਈ ਪ੍ਰਤਾਪ ਸਿੰਘ ਜੀ ਉਸ ਜੰਗਲੇ ਦੇ ਵਿੱਚ ਅੜ ਗਏ। ਕਿੰਨੀ ਦੂਰ ਤੱਕ ਉਸ ਜੰਗਲੇ ਦੇ ਵਿੱਚ ਆਉਂਦੇ ਪਟੜੀ ਦੇ ਨਾਲ ਰਿੜਦੇ ਗਏ। ਜਦੋਂ ਟ੍ਰੇਨ ਵੱਜੀ ਨਾ ਉਹਨਾਂ ਨੂੰ, ਕਹਿੰਦੇ ਉਹਨਾਂ ਦਾ ਥੱਲੜਾ ਜਬਾੜਾ ਜਿਹੜਾ ਨਾ ਇੱਕ ਪਾਸੇ ਹੋ ਗਿਆ, ਪੂਰਾ ਸਰੀਰ ਖੂਨ ਨਾਲ। ਭਾਈ ਪ੍ਰਤਾਪ ਸਿੰਘ ਜੀ ਤੋਂ ਬਾਅਦ ਭਾਈ ਕਰਮ ਸਿੰਘ ਵੀ ਟ੍ਰੇਨ ਦੀ ਲਪੇਟ ਵਿੱਚ ਆਏ। ਦੋਨੋਂ ਸਿੰਘਾਂ ਦੀ ਉੱਥੇ ਭਾਈ ਕਰਮ ਸਿੰਘ ਜੀ ਦੀ ਮੌਕੇ ਤੇ ਮੌਤ ਹੋ ਗਈ। ਭਾਈ ਪ੍ਰਤਾਪ ਸਿੰਘ ਜੀ ਨੂੰ ਉਹਨਾਂ ਦੇ ਸਰੀਰ ਨੂੰ ਆ ਕੇ ਭੱਜ ਕੇ ਜਦੋਂ ਸਿੰਘ, ਉਹ ਕਹਿੰਦੇ ਟ੍ਰੇਨ ਰੁਕੀ ਇੱਕਦਮ, ਟ੍ਰੇਨ ਰੁਕੀ ਤੇ ਭੱਜ ਕੇ ਸਿੰਘ ਆਏ, ਭਾਈ ਪ੍ਰਤਾਪ ਸਿੰਘ ਜੀ ਨੂੰ ਬਾਹਰ ਕੱਢਣ ਲੱਗੇ। ਉਹ ਕਹਿੰਦੇ ਮੇਰੀ ਚਿੰਤਾ ਨਾ ਕਰੋ, ਜਬਾੜਾ ਨਿਕਲਿਆ ਹੋਇਆ ਇੱਕ ਪਾਸੇ, ਜ਼ੁਬਾਨ ਤੋਂ ਤੁਤਲਾ ਕੇ ਜਦ ਬੋਲੇ ਮਸਾਂ ਸ਼ਬਦ ਨਿਕਲੇ। ਕਹਿੰਦੇ ਮੇਰੀ ਪਰਵਾਹ ਨਾ ਕਰੋ, ਜਿਸ ਕੰਮ ਲਈ ਸਾਰਾ ਉਪਰਾਲਾ ਕੀਤਾ ਪਹਿਲਾਂ ਉਹ ਕਰੋ, ਪਹਿਲਾਂ ਸਿੰਘਾਂ ਨੂੰ ਭੋਜਨ ਛਕਾਓ। ਸਾਰੇ ਜਿਹੜੇ ਅੰਦਰ ਸਿੰਘ ਸਨ ਉਹਨਾਂ ਨੂੰ ਭੋਜਨ ਲੰਗਰ ਛਕਾਇਆ ਗਿਆ। ਲੰਗਰ ਛਕਾਉਣ ਤੋਂ ਬਾਅਦ ਭਾਈ ਪ੍ਰਤਾਪ ਸਿੰਘ ਜੀ ਨੂੰ ਗੁਰਦੁਆਰੇ ਲੈ ਗਏ panja sahib. ਇੱਥੇ ਇਤਿਹਾਸ ਲਿਖਦਾ ਸਵੇਰੇ ਅੰਮ੍ਰਿਤ ਵੇਲੇ ਇੱਥੇ ਗੁਰੂ ਕਾ ਕੀਰਤਨੀਆ ਸੀ ਕੋਈ, ਉਹ ਆਇਆ। ਉਹਨਾਂ ਨੇ ਆ ਕੇ ਭਾਈ ਪ੍ਰਤਾਪ ਸਿੰਘ ਜੀ ਨੂੰ ਆਪਣੀ ਗੋਦੀ ਵਿੱਚ ਸਿਰ ਰੱਖ ਲਿਆ ਤੇ ਭਾਈ ਪ੍ਰਤਾਪ ਸਿੰਘ ਜੀ ਨੇ ਆਪਣੀ ਜ਼ੁਬਾਨ ਤੋਂ ਸ਼ਬਦ ਬੋਲੇ ਵੀ ਜਪਜੀ ਸਾਹਿਬ ਦਾ ਪਾਠ ਸੁਣਾ। ਭਾਈ ਉਸ ਪਿਆਰੇ ਨੇ ਜਪਜੀ ਸਾਹਿਬ ਦਾ ਪਾਠ ਕੀਤਾ। ਜਦੋਂ ਪਾਠ ਦੀ ਸੰਪੂਰਨਤਾ ਹੋਈ ਤੇ ਇਤਿਹਾਸ ਲਿਖਦਾ ਭਾਈ ਪ੍ਰਤਾਪ ਸਿੰਘ ਜੀ ਉਹਨਾਂ ਨੇ ਵੀ ਆਪਣੇ ਸਵਾਸ ਛੱਡੇ, ਉਹਨਾਂ ਦੀ ਸ਼ਹਾਦਤ ਹੋਈ। ਇਹ ਬੀਬੀ ਹਰਨਾਮ ਕੌਰ ਨੇ ਸਾਰਾ ਬਿਰਤਾਂਤ ਦੱਸਿਆ। ਬਾਅਦ ਵਿੱਚ ਇਹ ਜਿਹੜੀ ਗੱਲ ਹੈ ਕੋਰਟ ਵਿੱਚ ਗਈ ਤੇ ਉਹ ਜਿਹੜਾ ਚਲਾਉਣ ਵਾਲਾ ਸੀ ਟ੍ਰੇਨ, ਉਹ ਸੀ ਇੱਕ ਮੁਸਲਮਾਨ। ਉਹਨੂੰ ਡਰਾਈਵਰ ਨੂੰ ਪੁੱਛਿਆ ਗਿਆ ਵੀ ਤੈਨੂੰ ਆਰਡਰ ਸੀ, ਤੂੰ ਟ੍ਰੇਨ ਰੋਕੀ ਕਿਉਂ? ਉਹ ਕਹਿੰਦਾ ਮੈਂ ਨਹੀਂ ਰੋਕੀ, ਤੁਸੀਂ ਜਾ ਕੇ। ਉਸ ਵੇਲੇ ਟ੍ਰੇਨ ਦੀ ਪੂਰੀ ਇੰਸਪੈਕਸ਼ਨ ਕੀਤੀ ਗਈ ਜੀ, ਟ੍ਰੇਨ ਦੀਆਂ ਬ੍ਰੇਕਾਂ ਨਹੀਂ ਸਨ ਲੱਗੀਆਂ, ਅੰਦਰੋਂ। ਉਹ ਕਹਿੰਦੇ ਨੇ ਵੀ ਮੈਂ ਜਾ ਕੇ ਜਦੋਂ ਉਹਨੂੰ ਪੁੱਛਿਆ ਵੀ ਤੁਹਾਨੂੰ ਆਰਡਰ ਸੀ ਵੀ ਤੁਸੀਂ ਬ੍ਰੇਕ ਕਿਉਂ ਲਾਈ, ਉਹ ਕਹਿੰਦਾ ਮੈਨੂੰ ਅੱਲਾ ਦੀ ਸਹੁੰ ਮੈਂ ਬ੍ਰੇਕ ਨਹੀਂ ਲਾਈ। ਪਤਾ ਨਹੀਂ ਜਦੋਂ ਗੱਡੀ ਭਾਈ ਪ੍ਰਤਾਪ ਸਿੰਘ ਵਿੱਚ ਵੱਜੀ ਏ, ਪਤਾ ਨਹੀਂ ਇੱਕਦਮ ਇੰਨੀ ਵੱਡੀ ਇੰਨੀ ਉੱਚੀ ਖੜਾਕ ਆਈ ਜਿਵੇਂ ਗੱਡੀ ਕਿਸੇ ਚਟਾਨ ਵਿੱਚ ਵੱਜਦੀ। ਕਹਿੰਦੇ ਨੇ ਉੱਥੇ ਰੁਕ ਗਈ। ਇਹ ਹੈ ਉਹਨਾਂ ਪਿਆਰ ਵਾਲਿਆਂ ਦਾ ਜਜ਼ਬਾ ਜਿਨ੍ਹਾਂ ਦੇ ਅੰਦਰ ਪ੍ਰੇਮ ਸੀ। ਦੇਖੋ, ਤਾਂ ਹੀ ਸਤਿਗੁਰੂ ਜੀ ਨੇ ਬਾਣੀ ਵਿੱਚ ਸ਼ਬਦ ਆਖਿਆ ਨਾ, ਦਾਤਾ ਜੀ ਕਹਿੰਦੇ ਨੇ ਜਿਨ੍ਹਾਂ ਦੀ ਪ੍ਰੀਤ ਗੁਰੂ ਨਾਲ ਬਣ ਜੇ ਨਾ, ਪਾਤਸ਼ਾਹ ਕਹਿੰਦੇ ਨੇ ਗੁਰੂ ਅਮਰਦਾਸ ਸਾਹਿਬ ਜੀ, ਕਿਆ ਜਾਣਾ ਕਿਵ ਮਰੇਂਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਪਾਤਸ਼ਾਹ ਜੀ ਕਹਿੰਦੇ ਨੇ ਮਰਨ ਤੋਂ ਹਰ ਕੋਈ ਡਰਦਾ ਹੈ, ਪਰ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਜਿਨ੍ਹਾਂ ਨੂੰ ਅਸਲ ਵਿੱਚ ਜੀਵਨ ਮਿਲ ਜਾਏ, ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਉਹ ਫਿਰ ਗੁਰੂ ਦੇ ਹੁਕਮ ਦੇ ਵਿੱਚ ਰਹਿ ਕੇ ਗੁਰੂ ਦੇ ਹੁਕਮ ਨੂੰ ਆਪਣੇ ਸਿਰ ਮੱਥੇ ਪ੍ਰਵਾਨ ਕਰਦੇ। ਉਹ ਕੁਝ ਕੀਤਾ ਭਾਈ ਪ੍ਰਤਾਪ ਸਿੰਘ ਤੇ ਭਾਈ ਕਰਮ ਸਿੰਘ ਜੀ। ਹੋਰ ਸਿੱਖ ਵੀ ਜਿਹੜੇ ਸਨ ਟ੍ਰੇਨ ਦੀ ਲਪੇਟ ਵਿੱਚ ਚਪੇਟ ਵਿੱਚ ਜਿਹੜੇ ਆਏ, ਉਹਨਾਂ ਦੀਆਂ ਵੀ ਬਾਅਦ ਵਿੱਚ ਸ਼ਹਾਦਤਾਂ ਹੋਈਆਂ, ਪਰ ਮੁੱਖ ਜਿਹੜੇ ਦੋ ਸਨ ਭਾਈ ਪ੍ਰਤਾਪ ਸਿੰਘ, ਭਾਈ ਕਰਮ ਸਿੰਘ ਜੀ, ਉਹਨਾਂ ਦੇ ਨਾਲ ਹੋਰ ਸਿੰਘ ਜਿਹੜੇ ਸਨ ਬਾਅਦ ਵਿੱਚ ਉਹ ਜਿਹੜੀਆਂ ਸਰੀਰ ਤੇ ਜ਼ਖਮ ਉਹਨਾਂ ਦੀ ਤਾਬ ਨਾ ਝੱਲਦਿਆਂ ਸ਼ਹੀਦ ਹੋਏ, ਉਹਨਾਂ ਸਾਰਿਆਂ ਦੀ ਸ਼ਹਾਦਤ ਦੇ ਉਸ ਵੇਲੇ ਦੇ ਸਮੁੱਚੇ ਬਿਰਤਾਂਤ ਨੂੰ ਜਿਹੜਾ ਹੈ ਉਹ panja sahib ਦੇ ਸਾਕੇ ਦੇ ਰੂਪ ਵਿੱਚ ਯਾਦ ਕੀਤਾ ਜਾਂਦਾ ਹੈ। ਅਸਲ ਵਿੱਚ ਗੱਲ ਚੱਲੀ ਸੀ ਮੋਰਚਾ ਗੁਰੂ ਕੇ ਬਾਗ ਤੋਂ। saka panja sahib ਜੀ ਦੇ ਅੰਦਰ ਇਹਨਾਂ ਗੁਰੂ ਕੇ ਪਿਆਰਿਆਂ ਨੇ ਗੁਰਧਾਮਾਂ ਦੀ ਆਜ਼ਾਦੀ ਲਈ ਤੇ ਆਪਣੇ ਪਿਆਰ ਵਾਲੇ ਗੁਰਸਿੱਖਾਂ ਨੂੰ ਉਹਨਾਂ ਦੀ ਸੇਵਾ ਦੇ ਵਿੱਚ ਜੁਟਦਿਆਂ ਹੋਇਆਂ ਆਪਣੇ ਅੰਦਰ ਦੇ ਸਿਦਕ ਨੂੰ ਗੁਰੂ ਦੇ ਭਰੋਸੇ ਵਿੱਚ ਨਿਭਾਉਂਦਿਆਂ ਅੱਜ ਦੇ ਦਿਨ ਸ਼ਹਾਦਤਾਂ ਦੇ ਜਾਮ ਪੀਤੇ, ਸ਼ਹੀਦ ਹੋਏ, ਜਿਨ੍ਹਾਂ ਨੂੰ ਤੁਸੀਂ ਯਾਦ ਕਰ ਰਹੇ ਹੋ। ਸਤਿਗੁਰ ਕਿਰਪਾ ਕਰਨ, ਉਹਨਾਂ ਵਰਗਾ ਸਿਰੜ ਸਤਿਗੁਰ।